ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਦੋ ਭਰਾ ਲਗਾ ਬੈਠੇ ਆ ਹਨੀ ਵੀਰ ਤੇ ਆ ਪੈਂਕਲ ਵੀਰ ਅੰਨਾ ਦਾ ਕਈ ਦਿਨਾਂ ਤੋਂ ਵੀਈ ਸਾਲਾਂ ਤੋਂ ਮਸਲਾ ਉੱਜਾਇਆ ਬਹੁਤ ਜ਼ਿਆਦਾ ਲੋਕੋ ਚੀਜ਼ ਦਾ ਸਵਾਦ ਲੈਂਦੇ ਆ ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ ਸਾਡਾ ਵੀ ਪਰਿਵਾਰਾ ਉਹ ਪਰ ਇੱਕ ਦੂਜੇ ਪਰਿਵਾਰ ਨੂੰ ਬੋਲਦੇ ਬੋਲਦੇ ਸੀ ਸਾਡੇ ਦੋਨੇ ਏਰੀਆ ਦੇ ਆ ਭਰਾ ਨੇ ਮੇਰੇ ਹੁਣ ਅੱਜ ਆ ਟੇਬਲ ਤੇ ਗੱਲ ਹੋਈ ਆ ਅੱਜ ਤੋਂ ਬਾਅਦ ਨਾ ਕਿਤੇ ਪੈਂਕਲ ਵੀਰ ਨਾ ਕਿਹੜਿਆ ਵੀਰ ਕਦੇ ਵੀ ਆਪ ਦੇ ਕਿਸੇ ਫੈਮਿਲੀ ਮੈਟਰ ਦਾ ਕੋਈ ਕਿਸੇ ਵੀ ਤਰੀਕੇ ਦਾ ਕੋਈ ਵੀ ਆਕ ਦੂਜੇ ਨੂੰ ਨਹੀਂ ਬੋਲਣਗੇ ਤੇ ਜਿਹੜੇ ਇਹਨਾਂ ਦੇ ਕੇਸ ਨੇ ਤੇ ਦਰਖਾਸਤਾਂ ਨੇ ਉਹ ਕਿਤੇ ਵਾਪਸ ਲੈਣਗੇ ਤੇ ਬਾਕੀ ਤੁਹਾਨੂੰ ਆਪ ਜੇ ਮੂੰਹ ਤੇ ਦੋਨੇ ਵੀਰਾਂ ਤੋਂ ਆਪਣ ਦੇ ਵਿਚਾਰ ਸੋਚੀ ਕਰਦੇ ਸਤਿ ਸ਼੍ਰੀ ਅਕਾਲ ਸਾਰਿਆਂ ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ ਅਸੀਂ ਆਪ ਵੀ ਠੀਕ ਹੈ ਚਲੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਪਰ ਜੋ ਵੀ ਸਰਕਮਸਟੈਂਸਿਸ ਹੋਏ ਆ ਮੈਂ ਆਪਣੀ ਗਲਤੀ ਮੰਨਦਾ ਵੀ ਜੇ ਇਹਨਾਂ ਕਿਸੇ ਦੇ ਪ੍ਰਭਾਵ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ ਬਾਈ ਰਿੱਕੀ ਹੈ ਜਨੌਦ ਨੇ ਦੋ ਤਿੰਨ ਦਿਨ ਤੋਂ ਬਿਠਾਇਆ ਸੀ ਗੱਲਬਾਤ ਕਰਦੇ ਸੀ ਜੋ ਸਾਡੇ ਕਈ ਡਾਊਟ ਸੀ ਕੋਈ ਗੱਲਾਂ ਸਹੀ ਵੀ ਸੀ ਕੋਈ ਡਾਊਟ ਵੀ ਸੀ ਉਹ ਕੱਢੇ ਆ ਜੇ ਮੈਂ ਇਹਦੇ ਸ਼ਾਂ ਇਹਦੇ ਫਾਦਰ ਸਾਹਿਬ ਦੀ ਇਹਦੇ ਮਦਰ ਭੈਣ ਭੂਦੇ ਬਾਰੇ ਕੁਝ ਬੋਲਿਆ ਤਾਂ ਮੈਂ ਉਹ ਤੋਂ ਸ਼ਰਮੀ ਫੀਲ ਕਰਦਾ ਤੇ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ ਉਹ ਮੈਂ ਵਾਪਸ ਲਾਉਂਗਾ ਰਿੱਕੀ ਬਿਰਮਰੇ ਜਵਾਨਾ ਤੇ ਬਾਕੀ ਵੀ ਇਹਨਾਂ ਨਾਲ ਗੱਲ ਕਰ ਲਵਾਂਗਾ ਅੱਸੀ ਗੱਲ ਦੀ ਸਾਰਿਆਂ ਨੂੰ ਵਾਈਕੁਰ ਜੀ ਦਾ ਖਾਨ ਸਾਹਿਬ ਵਾਈਕੁਰ ਜੀ ਕੀ ਫਤਿਹ ਰਿੱਕੀ ਬਾਈ ਵੱਡਾ ਭਰਾ ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ ਸਿਆਣੀ ਗੱਲ ਕਰਦੇ ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹੰਨੀ ਸਾਡੇ ਗਰੁੱਪ ਕੋਲੋਂ ਖੂਨਦਾਨ ਕੈਂਪ ਲੜਕੀਆਂ ਦੇ ਵਿਆਹ ਪਰ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਹੀ ਹੈ ਤੋਂ ਵਧੀਆ ਦੇਖੋ ਇਨਸਾਨ ਗਲਤੀਆਂ ਦਾ ਪੁੱਤਲਾ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਤੁਲਿਆਂ ਬਾਈ ਮੇਰੇ ਤੋਂ ਵੀ ਗਲਤੀਆਂ ਹੁੰਦੀਆਂ ਜਦੋਂ ਕੋਈ ਗੱਲਾਂ ਐਦਾਂ ਦੀਆਂ ਹੋ ਜਾਂਦੀਆਂ ਆਪਾਂ ਵੀ ਬੋਲਦੇ ਆ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਅੱਜ ਦੀ ਤਰੀਕ 'ਚ ਹਾਂ ਨੀ ਦੀ ਮੰਮੀ ਮੇਰੀ ਨੂੰ ਇਸ ਤੋਂ ਬਾਅਦ ਮੈਂ ਕੋਈ ਲਫ਼ਜ਼ ਨਹੀਂ ਬੋਲਣਾ ਨਾ ਇੱਕ ਦੂਬਦ ਮੇਰੇ ਕੋਈ ਲਫ਼ਜ਼ ਬੋਲਨ ਨੂੰ ਠੀਕ ਆ ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰ ਦਾਂ ਵੈਰੀ ਗੁੱਡ ਹਾਂ ਮੈਂ ਆਪ ਹੀ ਆਪਣੇ ਦੇਖੋ ਬਾਕੀ ਰਹੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ ਪਰਿਵਾਰ ਤੇ ਨਾ ਜਾਓ ਠੀਕ ਆ ਤੁਸੀਂ ਆਪ ਦੀ ਲੜਾਈ ਲੜੋ ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੋ ਜਾਂਦਾ ਐਨਾ ਗੱਲਾਂ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ ਉਹ ਵੀ ਇਹ ਚੀਜ਼ ਨੂੰ ਹੱਕ 'ਚ ਨਹੀਂ ਠੀਕ ਆ ਨਾ ਉਹ ਮੈਂ ਤੁਹਾਨੂੰ ਇਹ ਓਨ ਕੈਮਰਾ ਵੀ ਕਰਦਾ ਜੇ ਉਹ ਕੋਈ ਗੱਲ ਹੈ ਤਾਂ ਵੀ ਮਨ ਬੋਲਦਾ ਹੀ ਆ ਟੋਕਦਾ ਹੀ ਆ ਉਹ ਮਤਲਬ ਵੀਰ ਕੋਈ ਇਹ ਨਹੀਂ ਵੀ ਇੰਨਾ ਗੱਲਾਂ ਨੂੰ ਲੈ ਕੇ ਉਹ ਵੀ ਚੰਗੀ ਗੱਲ ਆ ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹੰਨੀ ਨਾਲ ਵੀਰ ਨਵਜੀਤ ਬੈਠਦੇ ਆ ਵੀ ਉਹਦੇ ਬਾਰੇ ਜੋ ਵੀ ਆ ਉਹ ਹੰਨੀ ਨੇ ਸੋਰੀ ਮੰਗੀ ਜੀ ਲੋ ਬਿਲਕੁਲ ਆਪਣਾ ਭਰਾ ਹੈ ਛੋਟਾ ਵੱਡੀ ਗੱਲ ਹੈ ਠੀਕ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਮੈਂ ਕੋਸ਼ਿਸ਼ ਕਰਾਂਗਾ ਜਿੱਦਨ ਮੈਨੂੰ ਹੰਨੀ ਦੇ ਮੰਮੀ ਮਿਲਣਗੇ ਵੀ ਮੈਂ ਉਹਦੇ ਪੈਰੀਅਸ ਲਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ ਥੈਂਕ ਯੂ ਠੀਕ ਹੈ ਭਾਈ ਨੇ ਜਿਵੇਂ ਕਰਤਾ ਰ ਕੀ ਵੀ ਰਹਿਣੇ ਜਿਵੇਂ ਕਹਤਾ ਉਵੇਂ ਕਰਤਾ ਅਸੀਂ ਅੱਜ ਤਰੀਕ 17 17 ਨੂੰ ਜਿਵਾਣ ਦੇ ਕੇ ਬਾਕੀ ਭਾਈ ਦੇਖੋ ਜੀ ਬੂਟਾਂ ਦੀਆਂ ਮੀਡੀਆ ਪਾਉਣੀਆਂ ਕੰਮ ਕਰਨੀਆਂ ਹਾਂ ਉਹ ਤਾਂ ਕਰੋ ਇਹਨਾਂ ਤੁਹਾਡਾ ਹੋਵੇ ਵੀ ਅੱਗੇ ਇੱਕ ਸਮਝੀ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ ਹੈ ਬਾਕੀ ਉਹ ਤੁਹਾਡਾ ਬਣਦਾ ਕੋਈ ਦੇਖੋ ਇਹਦੇ ਨਾਲ ਕਿ ਨਹੀਂ ਜਾਂ ਕਿਸੇ ਨਾਲ ਵੀ ਨਹੀਂ ਠੀਕ ਹੈ ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੀ ਵਾਲੀ ਹੈ ਹੁਣ ਓਪਨਿੰਗ ਤੇ ਆਲਾ ਦਰਾਵਾ ਹਾਂ ਕੋਈ ਨਹੀਂ ਤੂੰ ਵੀ ਹੁਣ ਉਹ ਵੀ ਜਿਹੜਾ ਕਿਤੇ ਹੋਣੀ ਸਾਡੇ ਪਹਿਲੇ ਸਾਡੇ ਬਾਈ ਤਰੀਕ ਨੂੰ ਕਨਫਿਊਜ਼ ਨਹੀਂ ਦਿੱਤਾ ਨੂੰ ਬਾਈ ਨੂੰ ਇਹ ਇਹਦੇ ਦਰਾਹੇ ਇੱਕ ਨੂੰ ਆ ਸੋ ਰਲ ਕੇ ਜਿਵੇਂ ਵੀ ਹੋਊਗਾ ਕਰਾਂਗੇ ਸ਼ਾਮ ਖਿਲਾਫ ਨਹੀਂ ਕਦੀ ਵੀ ਬੋਲਾਂਗੇ ਸੋ ਪੰਜਾਬ 'ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਨੀ ਚਾਹੀਦੀ ਹੈ ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਹੈ ਬੀਜ ਲੋਕ ਮੈਂ ਦਾ ਦੋਤ ਵੱਡਾ ਇਸ ਟਾਈਮ ਕੱਲ ਤਾਂ ਕਾਡਾ ਆਇਆ ਸੀ ਭਾਈ ਸੰਦੀਪ ਸੱਨੀਆ ਦਾ ਕੋਈ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ ਗੋਗੇੜ ਘੁੰਮਣ ਸਾਹਿਬ ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਵੀ ਉਹ ਹਰੇਕ ਜਣੇ ਪੰਥਦਰਬੀ ਬੰਦੇ ਨਾਲ ਖੜਦੇ ਨੇ ਹੁਣ ਵੀ ਉਹ ਠੋਕ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਭਾਈ ਸੰਦੀਪ ਸਿੰਘ ਸਣੀ ਦੇ ਤਿੰਨ ਕਸ਼ੇਰੇ ਖੂਨ ਨਾਲ ਲੱਬੜੇ ਮਿਲਿਆ ਇੰਨਾ ਤਸ਼ੱਦਦ ਕੀਤਾ ਵਾ ਸੋ ਸਾਨੂੰ ਇਹ ਚੀਜ਼ਾਂ ਦੇਖ ਕੇ ਦੁਖਾਂ ਦੀ ਦੇਖ ਕੇ ਆਪ ਸ਼ਰਮ ਆ ਫੀਲ ਹੁੰਦੀ ਵੀ ਅਸੀਂ ਕੀ ਕੁਝ ਕਰਦੇ ਫਿਰਦੇ ਆ ਤੇ ਇਹ ਪੰਜਾਬ ਚ ਚੱਲ ਕੀ ਰਿਹਾ ਸੋ ਗੁਰੂ ਸਾਹਿਬ ਕਿਰਪਾ ਨੇ ਉਹਨੇ ਭਰਾ ਸਿਆਣੇ ਨੇ ਕੁਝ ਵਿਚਾਰ ਹੋ ਜਾਂਦੇ ਨੇ ਸਾਨੂੰ ਸਤਿ ਮਤ ਬਖਸ਼ ਕੋਈ ਵੱਡਾ ਬੰਦਾ ਚਾਹੀਦਾ ਸੀਗਾ ਵੀ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ ਬਾਈ ਸੰਦੀਪ ਵੀ ਆਪਣਾ ਭਰਾ ਅਸੀਂ ਉਹਦੀ ਦਿਲੋਂ ਰਿਸਪੈਕਟ ਕਰਦੇ ਆ ਪਰ ਰਿੱਕੀ ਵੀਰ ਨਾਲ ਦੋਨਾਂ ਦੇ ਪੈ ਕੇ ਬਾਈ ਨੇ ਦੋ ਤਿੰਨ ਦਿਨ ਤੋਂ ਸਾਨੂੰ ਬੁਲਾ ਕੇ ਇੱਥੇ ਨਹੀਂ ਮੈਂ ਲਾਸਟ ਆਇਆ ਮੈਂ ਵੀ ਦੱਸ ਦਵਾਂ ਮੈਂ ਵੀਰੇ ਨੂੰ ਕਰਕੇ ਵੀਰੇ ਨੂੰ ਫੋਨ ਕਰਕੇ ਮੈਂ ਕਿਹਾ ਰਿੱਕੀ ਵੀਰੇ ਨਾਲ ਗੱਲ ਹੋਈ ਹੈ ਇੰਦਾ ਤੇ